ਹੈਲੋ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੰਪਿਊਟਰ ਸੈਂਟਰ ਨੂੰ ਲੈ ਕੇ ਜਾਂ ਆਈਲੈਟਸ ਵਗੈਰਾ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜ਼ਿਆਦਾਤਰ ਬੱਚੇ ਇਹੀ ਕਹਿੰਦੇ ਆ, ਪੜ੍ਹ ਲਿਖ ਕੇ ਤੇ ਅਸੀਂ ਬਾਹਰ ਜਾਈਏ, ਹੈ ਨਾ ਜੀ?
ਹਾਂਜੀ।
ਤੇ ਉਹ ਕੋਰਸ ਵੀ ਤੁਹਾਡੇ ਵੱਲੋਂ ਕਰਾਏ ਜਾਂਦੇ ਆ?
ਬਿਲਕੁਲ ਸਰ।
ਤੇ ਉਸ ਸੰਬੰਧ ਵਿੱਚ ਗੱਲ ਕਰਦੇ ਹਾਂ, ਹਾਂਜੀ।
ਸਭ ਤੋਂ ਪਹਿਲਾਂ ਸਰ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਇੱਥੇ welcome ਜੀ। ਹਾਂਜੀ, ਅਸੀਂ ਸਰ ਦੇਖੋ ਬਹੁਤ ਸਾਰੇ ਕੋਰਸਿਸ ਇੱਥੇ ਕਰਾ ਰਹੇ ਹਾਂ। ਸੋ ਜੋ ਸਾਡਾ ਪਹਿਲਾ ਕੋਰਸਿਸ ਹੈਗੇ ਕੰਪਿਊਟਰ ਦਾ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕੰਪਿਊਟਰ ਦਾ, ਸਰ ਸਾਡਾ ਜੋ ਇੱਕ ਮੋਟਿਵ ਹੈਗਾ ਕਿ ਬੱਚਿਆਂ ਨੂੰ ਇੱਕ ਅਵੇਅਰਨੈਸ ਕ੍ਰੀਏਟ ਕਰਨਾ, ਕਿਉਂਕਿ ਸਾਡੇ ਜੋ ਬੱਚੇ ਮਾਰ ਖਾ ਰਹੇ ਆ ਨਾ, ਸਭ ਤੋਂ ਜ਼ਿਆਦਾ ਕਿੱਥੇ ਮਾਰ ਖਾ ਰਹੇ ਆ? ਪ੍ਰੈਕਟੀਕਲ ਨੌਲੇਜ ਤੋਂ। ਸੋ ਸਾਡਾ ਇੱਕ ਉਪਰਾਲਾ ਹੈਗਾ ਕਿ ਅਸੀਂ ਸਾਰੇ ਬੱਚਿਆਂ ਨੂੰ ਇੱਕ ਪ੍ਰੈਕਟੀਕਲ ਨੌਲੇਜ ਦਿੱਤਾ ਜਾਏ ਤੇ ਆਪਣੇ ਵਿੱਚ ਸਕਸ਼ਮ ਬਣਾਇਆ ਜਾਵੇ ਉਹਨਾਂ ਨੂੰ ਕਿ ਉਹ ਸਾਰੀਆਂ ਆਪਣੇ ਕੰਪਿਊਟਰ ਰਿਲੇਟਡ ਚੀਜ਼ਾਂ ਨੂੰ ਕਰ ਸਕਣ। ਕਿਉਂਕਿ ਅੱਜ ਦੀ ਡੇਟ ਦੇ ਵਿੱਚ ਦੇਖੀਏ, ਕੰਪਿਊਟਰ ਇੱਕ ਐਸੀ ਚੀਜ਼ ਹੈ ਜੋ ਹਰ ਘਰ 'ਚ ਪਹੁੰਚ ਗਿਆ। ਤੁਹਾਡੇ ਮੋਬਾਈਲ ਦੇ ਵਿੱਚ ਕੰਪਿਊਟਰ ਹੈਗਾ। ਸੋ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਹੈਗਾ। ਅੱਜ ਵੀ ਅਗਰ ਆਪਾਂ ਚੱਲੀਏ, ਸਾਡੇ ਜਿਹੜੇ ਪੁਰਾਣੇ ਹੈਗੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਕੰਪਿਊਟਰ ਚਲਾਉਣਾ ਕਿਸ ਤਰ੍ਹਾਂ ਜਾਂ ਮੋਬਾਈਲ ਨੂੰ ਅਸੀਂ ਚਲਾਉਣਾ ਕਿਸ ਤਰ੍ਹਾਂ। ਹੁਣ ਸਾਡੇ ਮੋਬਾਈਲ ਦੇ ਵਿੱਚ ਵੀ ਹੈ, ਇੱਕ ਸਾਡਾ ਛੋਟਾ ਮਿਨੀ ਕੰਪਿਊਟਰ ਹੈਗਾ, ਪਰ ਇਹਦੇ ਵਿੱਚ ਬਹੁਤ ਸਾਰੇ ਫੰਕਸ਼ਨ ਜਿਹੜੇ ਸਾਨੂੰ ਹੀ ਨਹੀਂ ਪਤਾ ਹਾਲੇ ਤੱਕ। ਠੀਕ ਹੈ, ਬਸ ਉਸੇ ਚੀਜ਼ ਨੂੰ ਅਸੀਂ ਇੱਕ ਅਵੇਅਰ ਕਰਨਾ ਚਾਹੁੰਦੇ ਪਏ ਸਾਰਿਆਂ ਨੂੰ ਕਿ ਇੱਕ ਅਸੀਂ ਆਪਣੇ ਹੱਥੀਂ ਕੁਝ ਗੁਣ ਸਿੱਖੀਏ ਤਾਂ ਕਿ ਸਾਨੂੰ ਲਾਈਫ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ ਅੱਗੇ ਜਾ ਕੇ, ਚਾਹੇ ਉਹ ਇੱਥੇ ਰਹਿਣ, ਚਾਹੇ ਉਹ ਬਾਹਰ ਜਾਣ। ਦੂਜੀ ਤੁਸੀਂ ਗੱਲ ਕੀਤੀ ਆਈਲੈਟਸ ਪੀਟੀਈ ਦੇ ਉੱਤੇ। ਸਰ ਦੇਖੋ, ਇਹ ਇੱਕ ਐਸੇ ਕੋਰਸਿਸ ਹੈਗੇ ਆ ਜਿਹੜੇ ਦੂਸਰੇ ਕੰਟਰੀਜ਼ ਨੂੰ ਇੱਕ ਮਾਪਦੰਡ ਹੈ ਕਿ ਸਾਡੇ ਅਗਰ ਕੋਈ ਕੰਟਰੀ 'ਚ ਬੱਚਾ ਆ ਰਿਹਾ ਹੈ ਤਾਂ ਉਹ ਇਸਨੇ ਆਈਲੈਟਸ ਜਾਂ ਪੀਟੀਈ ਦੇ ਦੁਆਰਾ ਉਹ ਜਾਂਚਦੇ ਹੈਗੇ ਆ ਕਿ ਉਹ ਇੰਗਲਿਸ਼ ਦੇ ਵਿੱਚ ਕਿੰਨਾ ਸਕਸ਼ਮ ਹੈਗਾ ਜਾਂ ਕਿੰਨਾ ਉਹਦੀ ਅਬਿਲਿਟੀ ਹੈਗੀ ਹੈ ਇੰਗਲਿਸ਼ ਬੋਲਣ ਦੀ। ਤਾਂ ਉਸ ਦੇ ਜੱਜ ਦੇ ਉੱਤੇ ਉਹ ਉਸ ਨੂੰ ਵੀਜ਼ਾ ਦਿੰਦੇ ਆ, ਗ੍ਰਾਂਟ ਕਰਦੇ ਆ। ਸੋ ਇਹ ਇੱਕ ਬਹੁਤ ਮਹੱਤਵਪੂਰਨ ਇੱਕ ਕਹਿ ਲਓ ਕੜੀ ਹੈ ਜੋ ਸਾਨੂੰ ਦੂਸਰੇ ਨਾਲ ਜੋੜਦੀ ਪਈ ਹੈ। ਸੋ ਸਟੂਡੈਂਟ ਜਿਹੜੇ ਵੀ ਹੈਗੇ ਆ ਬਾਹਰ ਦੇ ਕੰਟਰੀਜ਼, ਵਰਕ ਪਰਮਿਟ ਨੂੰ ਘੱਟ ਪ੍ਰੈਫਰ ਕਰਦੇ ਆ ਜਾਂ ਕੋਈ ਹੋਰ ਵੀਜ਼ੇ ਨੂੰ ਜ਼ਿਆਦਾ, ਪੀਆਰ ਨੂੰ ਘੱਟ ਪ੍ਰੈਫਰ ਕਰਦੇ ਆ। ਉਹ ਪ੍ਰੈਫਰ ਕਰਦੇ ਆ ਕਿ ਸਾਡੇ ਕੋਲ ਬੱਚਾ ਸਾਡੇ ਕੋਲ ਆਵੇ, ਪੜ੍ਹਦਿਆਂ ਹੋਇਆ ਆਵੇ। ਹੁਣ ਉਹ ਇਸ ਕਰਕੇ ਕਿਉਂ ਹੈਗਾ? ਕਿਉਂਕਿ ਜਿਹੜਾ ਬੱਚਾ ਪੜ੍ਹਦਾ ਹੁੰਦਾ ਨਾ, ਉਸਦੀ ਸਿੱਖਣ ਦੀ ਸ਼ਮਤਾ ਬਹੁਤ ਜ਼ਿਆਦਾ ਹੁੰਦੀ ਹੈ, abilities are very strong. ਉਹ ਉੱਥੇ ਜਾ ਕੇ ਉਹਨਾਂ ਦੇ ਕੰਟਰੀ ਦੇ ਅਕੋਰਡਿੰਗ ਰੂਲਸ ਰੈਗੂਲੇਸ਼ਨਸ ਜਾਂ ਉਹਨਾਂ ਦੇ ਐਨਵਾਇਰਮੈਂਟ ਦੇ ਵਿੱਚ ਬੜੀ ਜਲਦੀ ਢਲਦਾ ਹੈ, ਰਾਦਰ then ਕੋਈ ਓਲਡ ਜਾਵੇ ਪਰਸਨ। ਉਹਨਾਂ ਦੇ ਵਿੱਚ ਬੋਲਚਾਲ ਜਾਂ ਉਹਦੇ ਬੈਠਣ ਦੇ ਵਿੱਚ ਉਹਨੂੰ ਲੱਗਦਾ ਹੈ ਕਿ ਉਹ ਜ਼ਿਆਦਾ ਅੱਛਾ ਕੰਟਰੀਜ਼ ਹੈਗੇ ਆ ਜਾਂ ਸਾਡਾ ਮਾੜਾ ਹੈ। ਪਰ ਇਹ ਇਸ ਤਰ੍ਹਾਂ ਵੀ ਨਹੀਂ ਹੈਗਾ ਕਿ ਜੋ ਸਾਡੇ ਓਪਰਚੁਨਿਟੀਜ਼ ਇਸ ਕੰਟਰੀ ਵਿੱਚ ਹੈਗੀਆਂ ਨੇ, ਮੈਨੂੰ ਨਹੀਂ ਲੱਗਦਾ ਅੱਜ ਦੀ ਡੇਟ ਵਿੱਚ ਕਿਸੇ ਵੀ ਦੇਸ਼ ਵਿੱਚ ਹੈਗੀਆਂ।
ਸਰ, ਤੁਸੀਂ ਆਪਣੀ ਇੰਸਟੀਚਿਊਟ ਦਾ ਨਾਮ ਰੱਖਿਆ ਪੀਜੀਆਈ।
ਹਾਂਜੀ।
ਇਹਦਾ ਫੁੱਲ ਫਾਰਮ ਕੀ ਹੈ? ਕੀ ਮਤਲਬ ਹੈ?
ਸਰ ਦੇਖੋ, ਪੀਜੀਆਈ ਦਾ ਫੁੱਲ ਫਾਰਮ ਹਸਪੀਟਲ ਨਾਲ ਨਾ ਜੋੜੋ, ਠੀਕ ਹੈ ਜੀ। ਇਹ ਹੈਗਾ ਪੈਗਾਸਿਸ PG Group of Institutions। ਹੁਣ ਅਸੀਂ ਇੱਕ ਗਰੁੱਪ ਕਿਉਂ ਬਣਾਇਆ? ਕਿਉਂਕਿ ਅਸੀਂ ਕੰਪਿਊਟਰਸ ਵੀ ਚਲਾ ਰਹੇ ਹਾਂ, ਅਸੀਂ ਟਿਊਸ਼ਨਸ ਵੀ ਦੇ ਰਹੇ ਹਾਂ, ਅਸੀਂ IELTS PTE ਵੀ ਕਰਾ ਰਹੇ ਹਾਂ। ਸੋ ਉਹ ਵੱਖਰੇ ਵੱਖਰੇ ਇੱਕ ਯੂਨਿਟ ਹੈਗੇ ਆ, ਇਹ ਕੰਪਲੀਟ ਯੂਨਿਟ ਹੈ ਆਪਣੇ ਆਪ ਦੇ ਵਿੱਚ। ਜਿਸ ਤਰ੍ਹਾਂ ਅਸੀਂ ਕੰਪਿਊਟਰ ਦਾ ਨਾਮ ਰੱਖਿਆ ਹੈ ਕੰਪਿਊਟਰ ਐਂਡ IT hub, ਉਹਨੂੰ ਦਿੱਤਾ ਹੋਇਆ ਪੈਗਾਸਿਸ ਐਮੀਗ੍ਰੇਸ਼ਨ, ਠੀਕ ਹੈ, ਵੀਜ਼ਾ ਨੂੰ ਉਹਦੇ ਵਿੱਚ ਹੀ ਅਸੀਂ ਦੋਨਾਂ ਵੱਖਰੇ ਵੱਖਰੇ ਅਸੀਂ ਯੂਨਿਟਸ ਚਲਾ ਰਹੇ ਹਾਂ। ਸੋ ਹੋਪਫੁਲੀ ਹੈਗਾ ਕਿ ਦੇਖੋ, ਅਸੀਂ ਜਦੋਂ ਵੱਡੇ ਬਣਾਂਗੇ, ਹਾਲੇ ਅਸੀਂ ਬਹੁਤ ਛੋਟੇ ਤੋਂ ਸ਼ੁਰੂ ਕੀਤਾ ਸੀਗਾ ਔਰ ਗਰੋਥ ਸਾਡੀ ਬਹੁਤ ਅੱਛੀ ਹੋ ਰਹੀ ਹੈ, ਅਸੀਂ ਅੱਗੇ ਵੀ ਗਰੋ ਕਰ ਰਹੇ ਹਾਂ, ਠੀਕ ਹੈ। ਸੋ ਇਸ ਦੇ ਵਿੱਚ ਹੀ ਇਸ ਐਜ਼ ਅ ਫਿਊਚਰਿਸਟਿਕ ਕਿ ਅਸੀਂ ਇਸ ਨੂੰ ਗਰੁੱਪ ਆਫ ਇੰਸਟੀਟਿਊਸ਼ਨਸ ਰੱਖਿਆ ਗਿਆ।
ਔਰ ਸਰ, ਜਿਸ ਤਰ੍ਹਾਂ ਕਿ ਪਿੱਛੇ ਜੇ ਥੋੜ੍ਹੇ ਸਮੇਂ ਦੇ ਵਿੱਚ ਤੁਹਾਡੇ ਕੋਲ ਇੱਕ ਕੰਪਿਊਟਰ ਦੇ ਜਿਹੜੇ ਸੌਫਟਵੇਅਰ ਹੈ, ਉਹਦੀ ਨੌਲੇਜ ਵਾਸਤੇ ਵੀ ਪ੍ਰੈਕਟਿਸ ਕਰਾਈ ਜਾਂਦੀ ਸੀ, ਕੀ ਅੱਜ ਵੀ ਉਹ ਕਰਾਈ ਜਾਂਦੀ ਹੈ ਜੀ?
ਬਿਲਕੁਲ ਬਿਲਕੁਲ ਜੀ, ਜਿਸ ਤਰ੍ਹਾਂ ਹੈਗਾ ਕੰਪਿਊਟਰ ਕਦੀ ਮਰਦੇ ਨਹੀਂ ਹੈਗੇ। ਹਾਂ, ਗਰੋਥ ਹੋ ਜਾਂਦੀ ਹੈ, ਬਦਲ ਜਾਂਦੇ ਆ, ਠੀਕ ਹੈ। ਪਹਿਲਾਂ ਸੀ ਬੜੀ ਚੱਲਦੀ ਸੀਗੀ, ਫਿਰ ਪਾਈਥਨ ਆਈ, ਹੁਣ ਜਾਵਾ ਹੈਗੀ ਆ, PHP। ਆਲ ਟੂਗੇਦਰ ਇਹ ਡਿਵੈਲਪਮੈਂਟ ਪ੍ਰੋਸੈਸ ਹੈਗਾ, ਚੀਜ਼ਾਂ ਬਦਲ ਜਾਂਦੀਆਂ ਨੇ, ਪਰ ਅਸੀਂ ਉਸ ਚੀਜ਼ ਨੂੰ ਅਪਡੇਟ ਕਰਕੇ ਬੱਚਿਆਂ ਨੂੰ ਹਰ ਚੀਜ਼ ਸਿਖਾਈ ਦੀ ਹੈ ਇੱਥੇ।
ਕਈ ਵਾਰ ਮਾਂ ਪਿਓ ਵੀ ਜਿਹੜੇ ਕਿ ਝਗੜਾ ਕਰਨ ਵਾਸਤੇ ਉੱਥੇ ਪਹੁੰਚ ਜਾਂਦੇ ਆ, ਕੀ ਸੁਨੇਹਾ ਦੇਣਾ ਚਾਹੁੰਦੇ ਜੀ ਉਹਨਾਂ ਨੂੰ ਜਿਹੜੇ ਕਿ ਇਸ ਤਰ੍ਹਾਂ ਕਰਦੇ, ਜਿਹੜੇ ਬੱਚੇ ਨੂੰ ਪ੍ਰੋਪਰ ਪੜ੍ਹਾਉਂਦੇ ਨੇ?
ਸਰ ਦੇਖੋ, ਇਹ ਇੱਕ ਬੜੀ ਹੀ ਜਿਹੜੀ ਟੀਚਿੰਗ ਹੈ, ਅਸੀਂ ਆਪਣੇ ਟੀਚਿੰਗ ਨਾਲ ਦਗਾ ਨਹੀਂ ਕਰ ਸਕਦੇ। ਮੈਂ ਬਾਕੀਆਂ ਦਾ ਕੁਛ ਕਹਿ ਨਹੀਂ ਸਕਦਾ, ਪਰ ਮੈਂ ਆਪਣੇ ਬਾਰੇ ਅਸੀਂ ਜ਼ਰੂਰ ਕਹਿ ਸਕਦੇ ਹੈਗੇ ਹਾਂ ਕਿ ਇੱਕ ਟੀਚਿੰਗ ਦੇ ਪ੍ਰਤੀ ਆਪਣੀ ਵਫਾਦਾਰੀ ਰੱਖਾਂਗੇ ਤਾਂ ਅਸੀਂ ਗਰੋਥ ਕਰਾਂਗੇ। ਅੱਜ ਦੀ ਡੇਟ ਦੇ ਵਿੱਚ ਮੇਰੀ ਐਡਵਰਟਾਈਜ਼ਮੈਂਟ ਬੜੀ ਘੱਟ ਹੈ, ਮੇਰਾ ਰੈਫਰੈਂਸ ਬੇਸ ਜ਼ਿਆਦਾ। ਉਹ ਰੈਫਰੈਂਸ ਬੇਸ ਕਿਸ ਤਰ੍ਹਾਂ ਬਣਿਆ ਕਿ ਅਸੀਂ ਜੋ ਅਸੀਂ ਕਿਹਾ ਉਹ ਅਸੀਂ ਬੱਚਿਆਂ ਨੂੰ ਦਿੱਤਾ, ਸੋ ਬੱਚੇ ਸੈਟਿਸਫਾਈਡ ਨਿਕਲੇ। ਉਹ ਆਪਣੇ ਹੀ ਦੋਸਤ, ਭਰਾ, ਭੈਣ, ਉਹ ਇੱਥੋਂ ਤੱਕ ਕਹਿੰਦੇ ਆ ਕਿ ਜੇ ਤੁਸੀਂ ਕੋਈ ਕੋਰਸ ਕਰਨਾ ਹੈਗਾ, ਸਿਰਫ ਇਸੇ ਇੰਸਟੀਚਿਊਟ 'ਚ ਕਰਨਾ, ਬਾਕੀ ਥਾਂ ਨਹੀਂ ਜਾਣਾ। ਹੁਣ ਨਾਲ ਦੇ ਨਾਲ ਅਸੀਂ ਬੱਚਿਆਂ ਨੂੰ ਫੈਸਿਲਿਟੀਜ਼ ਵੀ ਬੜੀਆਂ ਦਿੱਤੀਆਂ। ਜਿਸ ਤਰ੍ਹਾਂ ਇੱਥੇ ਪਹਿਲਾਂ ਕਿ ਅਗਰ ਤੁਸੀਂ ਦੇਖ ਸਕਦੇ ਹੋ, ਕਿਸੇ ਵੀ ਕੰਪਿਊਟਰ ਇੰਸਟੀਚਿਊਟ ਜਾ ਕੇ ਏਸੀਜ਼ ਵਗੈਰਾ ਨਹੀਂ ਲੱਗੇ, ਜਾਂ ਇੱਕ ਕੰਪਿਊਟਰ 'ਤੇ ਹੀ ਦੋ ਦੋ ਚਾਰ ਚਾਰ ਬੱਚੇ ਬਿਠਾ ਦਿੰਦੇ ਜਾ ਕੇ। ਸਾਡਾ ਪਹਿਲਾ ਮੋਟੋ ਕਿ ਜੇ ਅਸੀਂ ਬੱਚੇ ਨੂੰ ਸਿਖਾਉਣਾ ਹੈਗਾ, ਇੱਕ ਘੰਟਾ ਜੋ ਉਸਦਾ ਟਾਈਮ ਪੀਰੀਅਡ ਹੈ, ਉਹਦੇ ਵਿੱਚ ਉਹੀ ਆਪਣੇ ਸਿਸਟਮ 'ਤੇ ਬੈਠੇਗਾ, ਦੂਸਰਾ ਕੋਈ ਹੋਰ ਨਹੀਂ ਬੈਠੇਗਾ, ਜਿਹਦੇ ਨਾਲ ਉਹਨੂੰ ਸਭ ਤੋਂ ਜ਼ਿਆਦਾ ਪ੍ਰੈਕਟਿਸ ਵਾਸਤੇ ਟਾਈਮ ਮਿਲੇਗਾ। ਦੂਸਰਾ, ਅਸੀਂ ਇੱਕ ਸਭ ਤੋਂ ਵੱਡਾ ਉਪਰਾਲਾ ਕੀ ਕੀਤਾ ਹੈਗਾ ਫੀਸ ਦਾ, ਠੀਕ ਹੈ, ਅਸੀਂ ਫੀਸ ਬੜੀ ਘੱਟ ਰੱਖੀ।
ਤੁਹਾਡੀ ਕੋਈ ਟਾਈਮਿੰਗ ਵਗੈਰਾ ਵੀ ਹੋਏਗੀ ਬੱਚਿਆਂ ਨੂੰ ਸਿਖਾਉਣ ਵਾਸਤੇ ਕਿ ਆਸਾਨੀ ਨਾਲ ਤੇ ਵਧੀਆ ਸਿੱਖ ਸਕਣ?
ਬਿਲਕੁਲ ਬਿਲਕੁਲ ਸਰ, ਅਸੀਂ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਅਸੀਂ ਇੱਥੇ ਕਲਾਸਿਸ ਦਿੰਦੇ ਹਾਂ, ਠੀਕ ਹੈ। ਬਾਕੀ ਜੇ ਕੋਈ ਹਾਂ ਬੱਚੇ ਇੱਕ ਬੈਚ ਬਣ ਜਾਂਦਾ ਹੈਗਾ, ਅਸੀਂ ਇਸ ਟਾਈਮ ਨੂੰ ਐਕਸਟੈਂਡ ਵੀ ਕਰ ਸਕਦੇ ਹਾਂ, ਸਵੇਰੇ 8 ਵਜੇ ਤੋਂ ਲੈ ਕੇ 7 ਵਜੇ ਤੱਕ ਵੀ ਜਾ ਸਕਦੇ ਹਾਂ।
ਜਿਸ ਤਰ੍ਹਾਂ ਤੁਸੀਂ ਇਸ ਇੰਸਟੀਚਿਊਟ ਨੂੰ ਦੇਖ ਰਹੇ ਹੋ, ਕਾਫੀ ਕੰਮ ਵੀ ਕਰ ਰਹੇ ਹੋ ਨਾ, ਰਾਤ ਨੇ ਕੀਤੀ ਹੋਈ ਹੈ, ਬੱਚਿਆਂ ਨੂੰ ਪੜ੍ਹਾ ਵੀ ਰਹੇ ਹੋ ਨਾ, ਪਰ ਤੁਹਾਡੇ ਨਜ਼ਦੀਕ ਹੀ ਇੱਕ ਮੈਮ ਵੀ ਬੈਠੇ ਹੋਏ ਆ, ਤੇ ਉਹਨਾਂ ਬਾਰੇ ਜ਼ਰੂਰ ਦੱਸੋ ਕਿ
ਇਹ ਮੇਰੇ ਹੈਗੇ ਆ ਪਾਰਟਨਰ, ਜ਼ਿੰਦਗੀ ਦਾ ਵੀ ਕਹਿ ਲਓ ਤੇ ਇਸ ਕੰਮ ਦੇ ਵਿੱਚ ਜਾਂ ਬਿਜ਼ਨਸ ਦੇ ਵਿੱਚ ਵੀ ਕਹਿ ਲਓ, ਇੰਸਟੀਚਿਊਟ ਦੇ ਵਿੱਚ ਵੀ ਕਹਿ ਲਓ, ਰਾਈਟ? ਸੋ ਇਹ ਮੇਰੇ ਹੈਗੇ ਨੇ ਬੈਟਰ ਹਾਫ, ਠੀਕ ਹੈ। ਇਹਦੇ ਬਾਰੇ ਤੁਸੀਂ ਇਹਨਾਂ ਤੋਂ ਹੋਰ ਪੁੱਛ ਲਓ ਜ਼ਿਆਦਾ, ਇਹ ਹੀ ਬੈਟਰ ਦੱਸ ਸਕਦੇ ਨੇ, ਠੀਕ ਹੈ ਜੀ। ਸੋ ਇਹਨਾਂ ਗੱਲ ਕਰ ਲਓ ਤੁਸੀਂ।
ਜੀ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਗੁਰਕਿਰਨ ਕੌਰ ਹੈ। ਅਸੀਂ ਇੱਥੇ ਕੰਪਿਊਟਰ ਇੰਸਟੀਚਿਊਟ ਚਲਾ ਰਹੇ ਹਾਂ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਕੋਰਸਿਸ ਪ੍ਰੋਵਾਈਡ ਕਰਦੇ ਹਾਂ ਤਾਂ ਕਿ ਉਹ ਉਸ ਕੋਰਸਿਸ ਨੂੰ ਕਰਕੇ ਕੱਲ੍ਹ ਨੂੰ ਕਿਤੇ ਵੀ ਵਧੀਆ ਜੋਬ ਲਈ ਅਪਲਾਈ ਕਰ ਸਕਦੇ ਨੇ।
ਜੀ ਮੈਮ, ਜ਼ਿਆਦਾਤਰ ਦੇਖਿਆ ਜਾਂਦਾ ਕਿ ਇੱਕ ਔਰਤ ਜਿਹੜੀ ਹੈ ਜਾਂ ਤੇ ਘਰ ਦੇ ਕੰਮਾਂ ਕਾਜਾਂ ਵਾਸਤੇ ਜਾਂ ਰਸੋਈ ਸੰਭਾਲੀ ਜਾਂ ਬੱਚੇ ਸੰਭਾਲ ਲਏ, ਪਰ ਤੁਸੀਂ ਸਭ ਦਾ ਸਾਥ ਦੇ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਸਰ ਦੇਖੋ, ਰਸੋਈ ਸੰਭਾਲਣਾ ਸਭ ਤੋਂ ਪਹਿਲਾ ਕੰਮ ਹੈਗਾ as a ladies, but now ਉਹ ਜ਼ਮਾਨਾ ਹੁਣ ਥੋੜ੍ਹਾ ਜਿਹਾ ਆਪਾਂ ਚੇਂਜ ਹੋ ਗਿਆ। ਪਹਿਲੇ ਹੁੰਦਾ ਸੀ ਕਿ ਲੇਡੀਜ਼ ਨੂੰ ਜਾਂ ਆਪਾਂ ਕਹਿ ਲਈਏ ਗਰਲ ਨੂੰ ਪੜ੍ਹਾਉਂਦੇ ਨਹੀਂ ਸੀਗੇ। ਜਦੋਂ ਗਰਲ ਇੱਕ ਪੜ੍ਹਦੀ ਨਹੀਂ ਸੀਗੀ ਤਾਂ ਉਹ ਅੱਗੇ ਕਿਸੇ ਵੀ ਕੰਮ ਦੇ ਵਿੱਚ ਸਾਥ ਨਹੀਂ ਦੇ ਸਕਦੀ ਸੀਗੀ ਕਿਸੇ ਦਾ ਵੀ, ਕਿਉਂਕਿ ਉਹਨੂੰ ਨੌਲੇਜ ਨਹੀਂ ਹੁੰਦੀ ਸੀ। But with the change of ਕਹਿ ਲਓ ਕਿ ਸਮੇਂ ਦੇ ਬਦਲਾਵ ਦੇ ਨਾਲ ਨਾਲ ਅੱਜ ਕੱਲ੍ਹ ਜਿਹੜੀਆਂ ਲੜਕੀਆਂ ਉਹ ਪੜ੍ਹਨਾ ਸ਼ੁਰੂ ਹੋ ਗਈਆਂ, ਪੇਰੈਂਟਸ ਲੜਕੀਆਂ ਨੂੰ ਪੜ੍ਹਾਉਣਾ ਸ਼ੁਰੂ ਕਰਤਾ ਹੈਗਾ। ਹੁਣ ਜੇ ਅਸੀਂ ਪੜ੍ਹੇ ਹੈਗੇ ਹਾਂ ਤਾਂ ਸਾਡਾ ਵੀ ਇਹੀ ਮੋਟਿਵ ਹੈ ਕਿ ਅਸੀਂ ਵੀ ਅੱਗੇ ਜਾ ਕੇ ਜੇ ਅਸੀਂ ਕੁਛ ਨੌਲੇਜ ਗੇਨ ਕੀਤੀ ਹੈ, ਉਹੀ ਨੌਲੇਜ ਅਸੀਂ ਅੱਗੇ ਆਪਣੇ ਜਿਹੜੇ ਸਾਡੇ ਸਟੂਡੈਂਟਸ ਇੱਥੇ ਆਉਂਦੇ, ਅਸੀਂ ਉਹਨਾਂ ਨੂੰ ਉਹੀ ਨੌਲੇਜ ਦਈਏ ਤਾਂ ਕਿ ਉਹ ਵੀ ਆਪਣੇ ਆਪਣੇ ਫੀਲਡ ਦੇ ਵਿੱਚ ਸਕਸੈਸ ਪਾਉਣ।
ਮੈਮ, ਤੁਸੀਂ ਟਾਈਮਿੰਗ ਕਿੱਦਾਂ ਕੱਢ ਲੈਂਦੇ ਜੀ ਕਿ ਇੱਕ ਤੁਹਾਡੀ ਗੁੜੀਆ ਵੀ ਛੋਟੀ ਜੀ, ਘਰ ਨੂੰ ਸੰਭਾਲਣਾ, ਫਿਰ ਆਫਿਸ ਨੂੰ ਵੀ ਆ ਕੇ ਸੰਭਾਲਣਾ?
ਦੇਖੋ, ਇਹ ਸਾਰਾ ਟਾਈਮ ਮੈਨੇਜਮੈਂਟ ਕਰਨਾ ਪੈਂਦਾ ਕਿ ਅਸੀਂ ਕਿਸੇ ਵੀ ਚੀਜ਼ ਨੂੰ ਇਗਨੋਰ ਨਹੀਂ ਕਰ ਸਕਦੇ। ਘਰ ਦੇ ਟਾਈਮ 'ਤੇ ਘਰ ਦਾ ਟਾਈਮ ਹੈ, ਬੱਚੇ ਲਈ ਬੱਚੇ ਲਈ ਟਾਈਮ ਹੈ, ਬਟ ਫਿਰ ਵੀ ਆਪਾਂ ਕੋਸ਼ਿਸ਼ ਕਰੀਦਾ ਹੈ ਕਿ ਤਿੰਨੋਂ ਆਸਪੈਕਟ, ਘਰ, ਬੱਚਾ ਔਰ ਸਾਡਾ ਜਿਹੜਾ ਇੰਸਟੀਟਿਊਟ ਹੈ, ਉਹ ਸਫਰ ਨਾ ਕਰੇ। ਤਾਂ ਉਹਦੇ ਲਈ ਥੋੜ੍ਹਾ ਬਹੁਤ ਔਖਾ ਹੁੰਦਾ, ਬਟ ਅਸੀਂ ਮੈਨੇਜ ਕਰ ਲੈਂਦੇ ਹਾਂ ਕਿ ਤਿੰਨੋਂ ਚੀਜ਼ਾਂ ਬੈਲੈਂਸ ਰਹਿਣ।
ਇੱਥੇ ਸਰ ਮੈਂ ਗੱਲ ਕਰਨਾ ਚਾਹੂੰਗਾ ਕਿ ਅਸੀਂ ਕਹਿੰਦੇ ਆ ਕਿ ਇਹ ਵੀਕਰ ਸੈਕਸ ਹੈਗਾ ਜਾਂ ਵੀਕਰ ਜੈਂਡਰ ਹੈਗਾ, ਪਰ ਇੱਕ ਚੀਜ਼ ਮੈਂ ਤੁਹਾਨੂੰ ਕਹਿਣਾ ਚਾਹੂੰਗਾ, ਮੇਲਸ ਦੇ ਵਿੱਚ ਤਾਕਤ ਹੈਗੀ ਆ, they are strong, body strong ਹੈ ਉਹਨਾਂ ਦੀ, ਪਰ ਮੈਂਟਲੀ ਉਹ ਵੀਕ ਹੁੰਦੇ ਆ, ਇੰਨੇ ਸਟਰੋਂਗ ਮੈਂਟਲੀ ਨਹੀਂ ਹੁੰਦੇ। ਪਰ ਇੱਕ ਔਰਤ ਬਾਡੀ ਵਾਈਜ਼ ਵੀਕ ਹੈ, ਪਰ ਉਹ ਮੈਂਟਲੀ ਬਹੁਤ ਸਟਰੋਂਗ ਹੈ। ਉਹਦੇ ਵਿੱਚ ਇੰਨੀ ਕੈਪੇਬਿਲਿਟੀ ਹੁੰਦੀ ਹੈ ਕਿ ਉਹ ਸਾਰਾ ਕੁਝ ਮੈਨੇਜ ਕਰ ਸਕਦੀ ਹੈ, ਜਿਹੜੀ ਕਿ ਇੱਕ ਮੇਲ ਦੇ ਵਿੱਚ ਨਹੀਂ ਹੁੰਦੀ। ਤੁਸੀਂ ਇਹ ਚੀਜ਼ ਦੇਖ ਸਕਦੇ ਹੋ, ਸੰਭਾਲਣ ਦਾ ਜੋ ਹੈਗਾ ਕਲੀਨਨੈਸ, ਉਹ ਜ਼ਿਆਦਾ ਲੇਡੀਜ਼ ਦੇ ਵਿੱਚ ਹੁੰਦੀ ਹੈ ਰਾਦਰ then ਇਨ ਮੇਲਸ। ਮੇਲ ਕਹਿੰਦੇ ਨਾ ਖਲਾਰਾ ਪਾ ਕੇ ਰੱਖਦੇ ਆ, ਤਾਂ ਉਹ ਜੋ ਇੱਕ ਹੈ ਨਾ ਕਿ ਸਜਾ ਕੇ ਜਾਂ ਇੱਕ ਪ੍ਰੋਪਰ ਸੀਕੁਐਂਸ ਜਾਂ ਕੁਛ ਇੱਕ ਪ੍ਰੋਪਰਲੀ ਚੀਜ਼ਾਂ ਰੱਖਣਾ, ਉਹ ਇੱਕ ਲੇਡੀਜ਼ ਰੱਖਦੀ ਹੈ।
ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ ਪੰਜਾਬ ਵਾਸੀਆਂ ਨੂੰ ਤੇ ਭਾਰਤ ਵਾਸੀਆਂ ਨੂੰ?
ਦੇਖੋ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਇੱਕੋ ਸੁਨੇਹਾ ਹੈ ਕਿ ਆਪਣੇ ਬੱਚਿਆਂ ਨੂੰ ਪੜ੍ਹਾਓ, ਬੱਚਿਆਂ ਨੂੰ ਅੱਛੀ ਨੌਲੇਜ ਦੇਵੋ ਤਾਂ ਕਿ ਉਹ ਕੱਲ੍ਹ ਨੂੰ ਜਾ ਕੇ ਆਪਣੇ ਪੰਜਾਬ ਲਈ, ਆਪਣੇ ਹਿੰਦੁਸਤਾਨ ਲਈ, ਇੰਡੀਆ ਲਈ, ਸਭ ਲਈ ਕੁਛ ਨਾ ਕੁਛ ਆਪਣਾ ਯੋਗਦਾਨ ਦੇਵੇ, ਤਾਂ ਕਿ ਜਿਹੜਾ ਬੱਚਾ ਅੱਜ ਦੇ ਟਾਈਮ 'ਤੇ ਇੰਡੀਆ 'ਚ ਨਾ ਰਹਿ ਕੇ ਬਾਹਰ ਜਾ ਕੇ ਕੰਮ ਕਰ ਰਿਹਾ ਹੈ, ਉਹ ਕਿਹੜੀ ਕੰਟਰੀਜ਼ ਨੂੰ, ਬਾਹਰ ਦੀ ਕੰਟਰੀਜ਼ ਨੂੰ ਡਿਵੈਲਪ ਕਰ ਰਿਹਾ। ਬਟ ਅਸੀਂ ਇਹ ਕਹਾਂਗੇ ਕਿ ਜੇ ਬੱਚਾ ਇੱਥੇ ਰਹਿ ਰਿਹਾ ਤਾਂ ਉਹ ਆਪਣੇ ਰੀਜਨ ਲਈ ਕੁਝ ਕੰਮ ਕਰੇ ਤਾਂ ਕਿ ਉਹ ਅੱਗੇ ਵਧੇ।
ਜੀ, thank you.
Thank you.